ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ Chandigarh Airport. ਸਵਾਰੀ ਉਰੇ ਦੀ ਮਿਲੀ ਤੀ ਤੇ ਸਵਾਰੀ ਆਪਾਂ ਛੱਡਤੀ ਆ ਤੇ ਹੁਣ ਆਪਾਂ ਨਿਕਲਦੇ ਹਾਂ ਬਾਹਰ। ਤੁਹਾਨੂੰ airport ਦਾ ਨਜ਼ਾਰਾ ਦਿਖਾਉਣਾ ਅੱਜ। ਵੈਸੇ ਤਾਂ ਲੋਕਾਂ ਨੇ ਦੇਖੀ ਹੋਈ ਹੈ, ਐਡਾ ਕੋਈ ਖਾਸ ਹੈ ਨਹੀਂ ਗਾ airport ਇਹ, ਪਰ ਅੰਦਰੋਂ ਜਿਹੜਾ ਬੰਦਾ ਨਹੀਂ ਆਉਂਦਾ ਫਿਰ ਉਹਨੂੰ ਬੰਦੇ ਨੂੰ ਪਤਾ ਹੀ ਹੁੰਦਾ ਹੀ ਯਾਰ ਵੀ ਪਤਾ ਨਹੀਂ ਕਿਵੇਂ ਦਾ ਹੋਣਾ ਆ। ਤੇ ਜਦ ਮੈਂ ਆਇਆ ਤਾਂ ਨਾ ਪਹਿਲੀ ਵਾਰ airport ਤੇ, ਮੈਨੂੰ ਵੀ ਇਹੀ ਲੱਗਿਆ ਤਾ ਵੀ ਪਤਾ ਨਹੀਂ ਕਿਵੇਂ ਦਾ ਹੋਊਗਾ ਯਾਰ। ਤੇ ਹੁਣ ਤਾਂ ਖੈਰ ਸਵਾਰੀਆਂ ਤਾਂ ਛੱਡਣ ਆਈ ਜਾਈਦਾ ਹੈ ਨਾ, ਕਿਉਂਕਿ ਆਪਾਂ ਲੋਕਲ ਉਰੇ ਤੇ ਜਿਹੜੀ ਵੀ ਸਵਾਰੀ ਆਉਂਦੀ ਉਹ ਆਪਾਂ ਛੱਡਦੇ ਰਹੀਦਾ ਆ। ਤੇ ਹੁਣ ਆਪਾਂ ਇਹ ਸਵਾਰੀ ਚੱਕੀ ਤੀ 17 ਚੋਂ ਤੇ airport ਆਪਾਂ ਛੱਡਤੀ ਆ। ਦੇਖੀ ਬਾਈ ਓਏ, ਤੇ ਛੱਡ ਕੇ ਹੁਣ ਦੇਖਦੇ ਉਰੇ ਤੋਂ ਕੋਈ ਰਾਈਡ ਪੈਂਦੀ ਨਹੀਂ ਪੈਂਦੀ, ਦੇਖਦੇ ਹਾਂ ਤੁਸੀਂ। ਵੈਸੇ ਵਧੀਆ ਬਣਾਇਆ ਪਿਆ ਨਾ airport ਇਹ, ਇੱਕ ਸਾਈਡ ਤੇ ਆਓ ਤੇ ਦੂਜੀ ਸਾਈਡ ਨੂੰ ਛੱਡ ਕੇ ਚਲੇ ਜਾਓ। ਉਹਦੇ ਸਾਹਮਣੇ ਜਹਾਜ਼ ਖੜੇ ਉੱਧਰ, ਇਹਨਾਂ ਨੇ ਆਹ ਬਾਉਂਡਰੀ ਕਰੀ ਹੋਈ ਹੈ ਤਾਂ ਕਰਕੇ ਦਿਖਦੇ ਨਹੀਂ। ਵੈਸੇ ਆਹ ਜਿਹੜੀ ਆਹ ਦੀਵਾਰ ਜਿਹੀ ਕਰੀ ਹੋਈ ਹੈ, ਸਾਹਮਣੇ ਜਹਾਜ਼ ਦਿਖਦੇ ਆ, ਸਾਹਮਣੇ ਖੜੇ ਆ ਜਹਾਜ਼। ਤੇ ਸਵਾਰੀ ਛੱਡ ਕੇ ਆਓ ਤੇ ਘੈਂਟ ਬਣਾਇਆ ਆਲੇ ਦੁਆਲੇ ਤੇ ਵਧੀਆ ਇਹ। ਤੇ ਉਰੇ ਆ ਸਾਹਮਣੇ ਇੱਕ ਪੁਲਿਸ ਸਟੇਸ਼ਨ ਵੀ ਬਣਾਇਆ ਉਹਨਾਂ ਨੇ, Police station airport, don't drink and drive, say no to drug, SHO airport। Airport ਦੀ ਮੈਨੂੰ ਲੱਗਦਾ ਅਲੱਗ ਤੋਂ ਕੋਈ ਪੁਲਿਸ ਹੁੰਦੀ ਹੋਣੀ ਹੈ, ਆਪਾਂ ਨੂੰ ਤਾਂ ਖੈਰ ਪਤਾ ਨਹੀਂ ਹੈਗਾ। ਤੇ ਚਲੋ ਦੇਖਦੇ ਹਾਂ। ਮੈਂ ਹੁਣ ਆਪਾਂ ਨੇ ਉਰੇ ਵੈਸੇ 8 ਮਿੰਟ ਲਈ ਪਰਚੀ ਫ੍ਰੀ ਹੁੰਦੀ ਇਹ। ਇਹ ਪਰਚੀ ਆ ਆਹ ਵਾਲੀ, ਆਹ ਦੇਖੋ, ਇਹ ਸਵਾਰੀ ਛੱਡਣ ਦੀ ਫ੍ਰੀ ਹੁੰਦੀ ਹੈ ਵੈਸੇ 8 ਮਿੰਟ ਤੱਕ। ਅਗਰ ਤੁਸੀਂ ਜ਼ਿਆਦਾ ਟਾਈਮ ਲਾਉਂਦੇ ਆ ਫਿਰ ਤੁਹਾਡੇ ਤੋਂ ਪੈਸੇ ਲਏ ਜਾਣਗੇ। ਅਗਰ ਸਵਾਰੀ ਆਪਾਂ ਉਰੇ ਚੱਕਣ ਆਉਂਦੇ ਆ ਤੇ ਉਹਦੇ 50 ਰੁਪਏ ਪਰਚੀ ਲੱਗਦੀ ਲੱਗਦੀ ਹੈ ਪਿਕਅਪ ਦੇ। ਉਰੇ ਆਪਾਂ ਇਹ ਪਰਚੀ ਹੁਣ ਦੇ ਦੇਣੀ ਹੈ। ਆ ਲਓ ਬਈ, ਪਰਚੀ ਚੈੱਕ ਕਰਕੇ ਬੰਦੇ ਨੇ ਭੇਜਤਾ ਬਾਹਰ। ਇਹ ਦੁਨੀਆ ਉਹ ਹੈ ਜਿਹੜੀਆਂ ਹੁਣ ਸਵਾਰੀ ਚੱਕਣ ਆਈਆਂ ਇੱਧਰ ਤੇ, ਕੋਈ ਫਲਾਈਟ ਆਈ ਹੋਣੀ ਹੈ ਤੇ ਇਹਨਾਂ ਨੇ ਹੁਣ ਸਵਾਰੀ ਚੱਕ ਕੇ ਲੰਘਦੇ ਬਣਨਾ ਆਪਣਾ। ਬਹੁਤ ਗੱਡੀ ਖੜੀ ਉਰੇ ਅੰਦਰ ਜਿਹੜੀ ਸਵਾਰੀਆਂ ਚੱਕਣ ਵਾਸਤੇ ਆਉਂਦੀ ਹੈ। ਹਾਂ ਦੇਖੋ, ਕੁਛ ਐਵੇਂ ਦਾ airport ਇਹ, ਅੰਦਰ ਗੱਡੀ ਓ ਗੱਡੀ ਖੜੀ ਉਰੇ।
ਝੰਡਾ ਲਾਇਆ ਵਾ ਇੰਡੀਆ ਦਾ ਉਰੇ। ਤੇ ਬਾਕੀ ਉਰੇ ਤੇ ਜਹਾਜ਼ ਖੜੇ ਹੋਏ ਨਹੀਂ ਦਿਖਦੇ ਹੈਗੇ ਵੀ ਹਾਂ ਅੰਦਰ ਕਿਵੇਂ ਦੇ ਆ, ਕਿਉਂਕਿ ਸਾਰੇ ਪਾਸੇ ਇਹਨਾਂ ਨੇ ਕਵਰ ਜਿਹਾ ਕਰਿਆ ਵਾ। ਆਹ ਪੁਲ ਪਰ ਨੂੰ ਆਪਾਂ ਪਹਿਲਾਂ ਉੱਪਰ ਗਏ ਸੀਗੇ ਤੇ ਹੁਣ ਆਪਾਂ ਨਿਕਲ ਜਾਣਾ ਬਾਹਰ ਉਰੇ ਤੋਂ। ਆਪਣੇ ਕੋਲ ਜ਼ਿਆਦਾ ਇਹ ਹੁੰਦਾ ਕਿ ਆਪਾਂ ਜਦ ਵੀ ਉਰੇ ਆਉਂਦੇ ਨਾ ਸਵਾਰੀ ਛੱਡਣ, ਆਪਾਂ ਨੂੰ ਸਵਾਰੀ ਘੱਟ ਹੀ ਮਿਲਦੀ ਉਰੇ ਤੇ, ਕਿਉਂਕਿ ਉਰੇ ਵੇਟਿੰਗ ਬਹੁਤ ਜ਼ਿਆਦਾ ਲੱਗੀ ਹੋਈ ਹੈ, ਤਾਂ ਕਰਕੇ ਉਰੇ ਤੇ ਜ਼ਿਆਦਾਤਰ ਖਾਲੀ ਹੀ ਜਾਣਾ ਪੈਂਦਾ। ਚੱਲ ਅੱਗੇ ਨੂੰ ਜਾ ਕੇ ਦੇਖਦੇ ਹਾਂ, ਜੇ ਕੋਈ ਮਿਲਦੀ ਠੀਕ ਹੈ, ਨਹੀਂ ਫਿਰ ਖਾਲੀ ਚੱਲਦੇ ਆ। ਜਦ ਆਪਾਂ ਐਂਟਰੀ ਕਰਦੇ ਨਾ, ਉਰੇ ਸ਼ਹੀਦ ਭਗਤ ਸਿੰਘ ਦਾ ਬੁੱਤ ਬਣਾਇਆ ਹੋਇਆ ਆ। ਲੈ ਵੀ ਇੱਕ ਔਰ ਵਾਲਾ ਤਾਂ ਗੱਡੀ ਸਵਾਰੀ ਲੈ ਕੇ ਲੰਘ ਗਿਆ। ਆਹ ਦੇਖੋ, ਸਾਹਮਣੇ ਜਿਹੜਾ ਬੁੱਤ ਬਣਾਇਆ ਹੋਇਆ ਨਾ, ਸ਼ਹੀਦ ਭਗਤ ਸਿੰਘ ਦਾ ਬੁੱਤ ਹੈ। ਜਦੋਂ ਆਪਾਂ ਐਂਟਰ ਕਰਦੇ ਹਾਂ ਉਦੋਂ ਇਹ ਦਿਖਦਾ ਉਧਰੋਂ। ਆ ਬੋਰਡ ਲਾਇਆ ਹੋਇਆ ਇਧਰ ਪੰਜਾਬੀ, ਧੰਨਵਾਦ, ਨਿਸ਼ਾਨ ਇਨਕਲਾਬ। ਲੈ ਵੀ ਆਪਾਂ ਆ ਗਏ airport ਤੋਂ ਬਾਹਰ। ਹੁਣ ਉੱਪਰ ਸਲਿੱਪ ਰੋਡ ਤੇ ਆ ਕੇ ਖੜ ਗਏ ਯਾਰ। ਦੇਖਦੇ ਹਾਂ 10 ਕੁ ਮਿੰਟ ਖੜ ਕੇ, ਜਦੋਂ ਕੋਈ ਸਵਾਰੀ ਪੈਂਦੀ ਠੀਕ ਹੈ, ਨਹੀਂ ਉਰੇ ਤੋਂ ਨਿਕਲ ਜਾਣਾ। ਅਕਸਰ ਮੈਂ ਤਾਂ ਜਿੰਨੀ ਵਾਰੀ ਮੈਂ ਉਰੇ ਤੇ ਖਾਲੀ ਹੋ ਜਾਂਦਾ ਆ, ਕਿਉਂਕਿ ਉਰੇ ਟਾਈਮ ਖਰਾਬ ਕਰਕੇ ਕੋਈ ਫਾਇਦਾ ਨਹੀਂ, ਆਪਣੀਆਂ ਪਰਾਂ ਜਾ ਕੇ ਰਾਈਡਾਂ ਲਾਵੇ ਬੰਦਾ। ਚੱਲ ਬਾਈ, ਵੀਡੀਓ ਕਰੀ ਉਰੀ ਖਤਮ, ਅਗਲੀ ਵੀਡੀਓ ਫਿਰ ਦੇਖਦੇ ਕਦ ਪੈਂਦੀ ਆ।